ਸਿੱਖ ਜਦੋਂ ਵੀ ਕਦੇ ਅਰਦਾਸ ਕਰਦਾ, ਸਿੱਖ ਜਦੋਂ ਵੀ ਕਦੇ ਅਰਦਾਸ ਕਰਦਾ, ਆਪਣੇ ਮੁਖ ਚੋਂ ਸਿੱਖੀ ਦਾ ਦਾਨ ਮੰਗਦਾ। ਸਿੱਖੀ ਕੇਸਾਂ ਸੁਵਾਸਾਂ ਦੇ ਨਾਲ ਨਿਭ ਜਾਏ, ਹਰ ਸਿੱਖ ਏ ਸੁਬਹ ਤੇ ਸ਼ਾਮ ਮੰਗਦਾ। ਸਦਾ ਇਸ ਇਤਿਹਾਸ ਦੇ ਪੰਨਿਆਂ ਨੇ ਸਿਰ ਲੱਖ ਸਰਦਾਰਾਂ ਦਾ ਜ਼ਿਕਰ ਕੀਤਾ। ਅਸੀਂ ਕਦੇ ਨਾ ਜ਼ੁਲਫਾਂ ਦੀ ਬਾਤ ਪਾਈ, ਜਦੋਂ ਕੀਤਾ ਤਲਵਾਰਾਂ ਦਾ ਜ਼ਿਕਰ ਕੀਤਾ। ਉਹ ਜਦੋਂ ਕੀਤਾ ਤਲਵਾਰਾਂ ਦਾ ਜ਼ਿਕਰ ਕੀਤਾ। ਉਹ ਕੈਂਚੀ ਨੂੰ ਜਲਾਦ ਜਦੋਂ ਤੇਜ ਕਰਦਾ, ਤਾਰੂ ਸਿੰਘ ਮੁਖ ਵਿੱਚੋਂ ਬਾਣੀ ਪੜਦਾ, ਤਾਰੂ ਸਿੰਘ ਮੁਖ ਵਿੱਚੋਂ ਬਾਣੀ ਪੜਦਾ।
ਜੱਟ ਗੁਰ ਚਰਨ ਦੇ ਨਾਲ ਲਾ ਲਿਆ, ਜੱਟ ਗੁਰ ਚਰਨ ਦੇ ਨਾਲ ਲਾ ਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ,
ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ।
ਹੋ ਵੇਸਵਾ ਦਾ ਆਣ ਮੱਲੀ ਯਾਦਵਾਰ ਸੀ, ਬਣ ਕੇ ਖਲੋ ਗਏ ਆਪ ਪਹਿਰੇਦਾਰ ਸੀ, ਬਣ ਕੇ ਖਲੋ ਗਏ ਆਪ ਪਹਿਰੇਦਾਰ ਸੀ।
ਆ ਜੋਗਾ ਸਿੰਘ ਤੋਂ ਹੀ ਪਾਪ ਤੋਂ ਬਚਾ ਲਿਆ, ਜੋਗਾ ਸਿੰਘ ਤੋਂ ਹੀ ਪਾਪ ਤੋਂ ਬਚਾ ਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ,
ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ। ਹੋ ਦ੍ਰੋਪਦੀ ਨੂੰ ਭਰੀ ਸਭਾ ਚ ਬਚਾਇਆ ਸੀ, ਧੰਨੇ ਜੱਟ ਤੈਨੂੰ ਪੱਥਰਾਂ ਚੋਂ ਪਾਇਆ ਸੀ, ਧੰਨੇ ਜੱਟ ਤੈਨੂੰ ਪੱਥਰਾਂ ਚੋਂ ਪਾਇਆ ਸੀ।
ਆ ਤੱਤੇ ਥੰਮਾਂ ਵਿੱਚੋਂ ਪ੍ਰਹਿਲਾਦ ਪਾਲਿਆ, ਤੱਤੇ ਥੰਮਾਂ ਵਿੱਚੋਂ ਪ੍ਰਹਿਲਾਦ ਪਾਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ।
ਹੋ ਕੇਸ ਲਈਏ ਮੇਰੇ ਤਾਂ ਤੇਰੀ ਮੋਹਰ ਹੈ, ਜ਼ਾਲਮਾਂ ਦੇ ਅੱਗੇ ਨਾ ਕੋਈ ਮੇਰਾ ਜ਼ੋਰ ਹੈ, ਜ਼ਾਲਮਾਂ ਦੇ ਅੱਗੇ ਨਾ ਕੋਈ ਮੇਰਾ ਜ਼ੋਰ ਹੈ।
ਨਿਭ ਜਾਏ ਸਿੱਖੀ ਮੇਰੀ ਕੇਸਾਂ ਨਾਲ ਆ, ਨਿਭ ਜਾਏ ਸਿੱਖੀ ਮੇਰੀ ਕੇਸਾਂ ਨਾਲ ਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ,
ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ।
ਭਾਈ ਤਾਰੂ ਸਿੰਘ ਬੇਨਤੀ ਕਰਦਾ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਕਮਲਾਂ ਵਿੱਚ, ਕਹਿੰਦਾ ਪਾਤਸ਼ਾਹ ਮੈਂ ਤਾਂ ਨਿਮਾਣਾ ਜਿਹਾ ਸੇਵਕ ਆ ਤੇਰਾ, ਮੈਂ ਤਾਂ ਤੇਰੇ ਘਰ ਦਾ ਕੁੱਕਰ ਹਾਂ, ਝਾੜੂ ਬਰਦਾਰ ਹਾਂ, ਮੇਰੀ ਪੱਤ ਤੁਸੀਂ ਕੱਜਣੀ ਹੈ, ਲਾਜ ਤੁਸੀਂ ਰੱਖਣੀ ਹੈ ਗਰੀਬ ਨਵਾਜ। ਜਿਵੇਂ ਭਾਈ ਜੋਗੇ ਦੀ ਲਾਜ ਤੁਸੀਂ ਬੇਸਬਾ ਦੇ ਬੂਹੇ ਮੂਹਰੇ ਜਾ ਕੇ ਪਹਿਰੇਦਾਰ ਬਣ ਕੇ ਰੱਖ ਲਈ ਨਾ ਸੱਚੇ ਪਾਤਸ਼ਾਹ ਜੀਓ, ਤੇ ਉਵੇਂ ਹੀ ਇਸ ਗਰੀਬ ਦੀ ਲਾਜ ਰੱਖਿਓ। ਇਹ ਕੇਸ ਮੇਰੇ ਨਹੀਂ, ਜਿਹੜੇ ਕੇਸਾਂ ਨੂੰ ਕੱਟਣ ਵਾਸਤੇ ਖਾਨ ਬਹਾਦਰ ਕਾਹਲਾ ਹੋਇਆ ਪਿਆ ਹੈ ਨਾ, ਇਹ ਕੇਸ ਮੇਰੇ ਨਹੀਂ ਸੱਚੇ ਪਾਤਸ਼ਾਹ, ਇਹ ਤੇਰੀ ਮੋਹਰ ਹੈ। ਤੇ ਗੁਰੂ ਗਰੀਬ ਨਵਾਜ ਸਿੱਖੀ ਤੇਰੇ ਚਰਨਾਂ ਕਮਲਾਂ ਵਿੱਚ ਕੇਸਾਂ ਤੇ ਸਵਾਸਾਂ ਦੇ ਨਾਲ ਨਿਭ ਜਾਵੇ। ਤੇ ਖਾਨ ਜ਼ਕਰੀਏ ਨੂੰ ਵੀ ਯੋਧੇ ਨੇ ਕਿਹਾ ਵੀ ਮੈਂ ਕੇਸਾਂ ਤੇ ਸਵਾਸਾਂ ਨਾਲ ਸਿੱਖੀ ਨਿਭਾਉਣ ਦੀ ਅਰਦਾਸ ਕਰਨ ਦਾ, ਇਹ ਨਿਭੇਗੀ। ਤੇ ਇਹਨੇ ਗੁੱਸੇ ਵਿੱਚ ਆ ਕੇ ਇੱਕ ਰੰਬੀ ਵਾਲਾ ਜਲਾਦ ਸੱਦਿਆ। ਉਹਨੇ ਭਾਈ ਤਾਰੂ ਸਿੰਘ ਦੇ ਮੱਥੇ ਦੇ ਵਿੱਚ ਤਿੱਖੀ ਕਰਕੇ ਰੰਬੀ ਮਾਰੀ ਹੈ ਤੇ ਖੂਨ ਦੀਆਂ ਧਰਾਲਾਂ ਵਹਿ ਚੁੱਕੀਆਂ, ਤੇ ਖੂਨ ਦੀਆਂ ਧਰਾਲਾਂ ਵਹਿ ਗਈਆਂ ਨੇ। ਅਡੋਲ ਬੈਠਾ ਸੂਰਮਾ ਗੁਰਬਾਣੀ ਪੜ੍ਹ ਰਿਹਾ। ਕਈ ਵਾਰੀ ਸਾਨੂੰ ਮਹਿਸੂਸ ਹੁੰਦਾ ਵੀ ਇੰਨਾ ਤਸੱਦਦ ਕਿਵੇਂ ਝੱਲ ਲਿਆ ਹੋਣਾ, ਜਿਹੜੇ ਸੂਰਮੇ ਉਹ ਝੱਲ ਸਕਦੇ ਆ। ਇਹ ਤਾਂ ਪੁਰਾਤਨ ਇਤਿਹਾਸ ਦੀ ਗੱਲ ਹੈ ਨਾ, ਤੇ ਮੌਜੂਦਾ ਇਤਿਹਾਸ ਦੇ ਵਿੱਚ ਇੱਕ ਭਾਈ ਅਨੋਖ ਸਿੰਘ ਬੱਬਰ ਹੋਏ ਨੇ, ਆ ਜਿਹੜਾ ਸਮਾਂ ਲੰਘਿਆ ਸਾਡਾ ਪੰਜਾਬ ਦੀ ਧਰਤੀ ਤੋਂ। ਭਾਈ ਅਨੋਖ ਸਿੰਘ ਬੱਬਰ, ਉਹਨਾਂ ਦੀ ਵੀ ਖੋਪਰੀ ਲਾਹੀ ਗਈ ਸੀ, ਅੱਖਾਂ ਕੱਢੀਆਂ ਗਈਆਂ ਸੀ, ਜਮੋਰਾਂ ਨਾਲ ਮਾਸ ਖਿੱਚਿਆ ਗਿਆ ਸੀ, ਤੇ ਉਹ ਵੀ ਭਾਈ ਤਾਰੂ ਸਿੰਘ ਦੇ ਵਾਰਸ ਹੋਣ ਦਾ ਖਿਤਾਬ ਮਿਲਿਆ ਸੀ। ਹੁਣ ਦੀਆਂ ਗੱਲਾਂ ਨੇ ਅਨੋਖ ਸਿੰਘ ਬੱਬਰ ਨੂੰ, ਤੇ ਖੋਪਰੀ ਤੋਂ ਬਾਅਦ ਇੱਕੀ ਦਿਨ ਉਹ ਵੀ ਜਿਉਂਦੇ ਰਹੇ ਸੀਗੇ ਨਾਮ ਸਿਮਰਨ ਕਰਦੇ। ਕਿਉਂਕਿ ਕਈ ਵਾਰੀ ਇਨਸਾਨ ਨੂੰ ਹੋ ਜਾਂਦਾ ਹੈ ਵੀ ਐਡੇ ਤਸੱਦਦ, ਐਡੇ ਤਸੀਹੇ ਕਿਵੇਂ ਝੱਲ ਗਏ। ਉਹ ਤਾਂ ਝੱਲ ਗਏ, ਗੁਰੂ ਨਾਲ ਜੁੜੇ ਸੀ, ਗੁਰਬਾਣੀ ਨਾਲ ਜੁੜੇ ਸੀ, ਰੱਬ ਦੇ ਨਾਲ ਜੁੜੀ ਹੋਈ ਸੀ ਰੂਹ। ਸਰੀਰ ਕਰਕੇ ਨਹੀਂ, ਮੇਰੇ ਸਤਿਗੁਰਾਂ ਦੇ ਨਾਲ ਅੰਦਰੋਂ ਇੱਕ ਮਿੱਕ ਹੋਏ ਸੀ ਜੋਤੀ ਕਰਕੇ, ਜੋਤ ਕਰਕੇ। ਤੇ ਜਦੋਂ ਖੋਪਰੀ ਮੱਥੇ ਵਾਲੇ ਪਾਸੋਂ ਜਲਾਦ ਨੇ ਰੰਬੀ ਮਾਰੀ ਹੈ, ਖੂਨ ਦੀਆਂ ਧਰਾਲਾਂ ਵਗੀਆਂ, ਤੇ ਦੂਸਰੀ ਰੰਬੀ ਉਹਨੇ ਖੱਬਿਓਂ ਤੇ ਤੀਸਰੀ ਸੱਜਿਓਂ, ਚੌਥੀ ਰੰਬੀ ਉਹਨੇ ਗਿੱਚੀ ਵਾਲੇ ਪਾਸਿਓਂ ਮਾਰੀ ਹੈ।
ਤੇ ਭਾਈ ਤਾਰੂ ਸਿੰਘ ਦੀ ਜਿਹੜੀ ਖੋਪਰੀ ਹੈ ਉਹ ਜਲਾਦ ਦੇ ਹੱਥ ਦੇ ਵਿੱਚ ਆ ਗਈ ਹੈ। ਤੇ ਯੋਧਾ ਫਿਰ ਵੀ ਸਰੀਰ ਕਹਿੰਦੇ ਭਿੱਜ ਗਿਆ, ਜਿਵੇਂ ਇਸ਼ਨਾਨ ਕੀਤਾ ਹੁੰਦਾ ਨਾ ਲਹੂ ਦੇ ਨਾਲ, ਜਿਵੇਂ ਲਹੂ ਨਾਲ, ਕਿਉਂਕਿ ਸਿਰ 'ਚ ਪਾਣੀ ਪਾ ਲਈਏ ਤੇ ਉਹ ਸਾਰੇ ਪਿੰਡੇ ਤੇ ਆ ਜਾਂਦਾ ਪਾਣੀ। ਤੇ ਇਹ ਯੋਧੇ ਜਿਹੜੇ ਮਰਦ ਅਣਖੀਲੇ ਹੁੰਦੇ ਐ, ਤੇ ਇਹ ਯੋਧਾ ਐਂ ਬੈਠਾ ਅਡੋਲ ਜਿਵੇਂ ਇਸ਼ਨਾਨ ਕਰ ਰਿਹਾ ਹੋਵੇ ਨਾ ਖੂਨ ਦੇ ਨਾਲ, ਸਾਰਾ ਸਰੀਰ ਭਿੱਜ ਗਿਆ, ਮੂੰਹ ਦੇ ਉੱਤੇ ਖੂਨ ਹੀ ਖੂਨ ਆ ਗਿਆ, ਤੇ ਫਿਰ ਵੀ ਸਤਿਗੁਰਾਂ ਦਾ ਅੰਮ੍ਰਿਤ ਬਾਣੀ ਦਾ ਜਾਪ ਕਰ ਰਿਹਾ, ਸਿਮਰਨ ਕਰ ਰਿਹਾ। ਤੇ ਇਹਨੂੰ ਇੱਕ ਖਾਈ ਦੇ ਵਿੱਚ ਸੁੱਟਿਆ ਗਿਆ, ਸੂਬੇ ਦੀਆਂ ਹਦਾਇਤਾਂ ਦੇ ਅਨੁਸਾਰ ਖਾਈ 'ਚ ਸੁੱਟਿਆ ਗਿਆ। ਤੇ ਉੱਥੋਂ ਦੀ ਕਹਿੰਦੇ ਲੰਘਣ ਲੱਗਾ ਸੂਬਾ, ਕਹਿੰਦਾ ਹਰੇ ਸਿੱਖੜਿਆ ਤੂੰ ਖਤਮ ਨਹੀਂ ਹੋਇਆ। ਤੇ ਭਾਈ ਤਾਰੂ ਸਿੰਘ ਨੇ ਕਿਹਾ ਸੀ ਵੀ ਤੈਨੂੰ ਜੁੱਤੀ ਦੀ ਨੋਕ ਮੂਹਰੇ ਲੈ ਕੇ ਜਾਓ, ਤੈਨੂੰ ਖਤਮ ਕਰਕੇ ਖਾਲਸਾ ਇਹ ਦੁਨੀਆ ਦੇ ਉੱਤੋਂ ਆਪਣੇ ਸਰੀਰ ਰੂਪੀ ਚੋਲੇ ਚੋਲੇ ਨੂੰ ਉਹਲੇ ਕਰੇਗਾ। ਤੇ ਫਿਰ ਇਹਦਾ ਬੰਨ ਪੈ ਗਿਆ ਖਾਨ ਜ਼ਕਰੀਏ ਨੂੰ। ਬੜੇ ਵੈਦ ਸੱਦੇ ਨੇ, ਕਿਤੋਂ ਇਲਾਜ ਨਾ ਹੋਇਆ, ਬੜੀ ਦਵਾਈ ਬੂਟੀ ਕੀਤੀ। ਤੇ ਇਹਨੂੰ ਚੰਗੇ ਬੰਦਿਆਂ ਨੇ ਕਿਹਾ ਵੀ ਤੂੰ ਬੜਾ ਜ਼ੁਲਮ ਕੀਤਾ ਭਾਈ ਤਾਰੂ ਸਿੰਘ ਤੇ, ਉਹ ਸੱਚਾ ਸੁੱਚਾ ਇਨਸਾਨ ਹੈ, ਤੂੰ ਬੜੇ ਜ਼ੁਲਮ ਕੀਤੇ ਨੇ ਭਾਈ ਤਾਰੂ ਸਿੰਘ ਤੇ, ਇਹ ਜਿਹੜੀ ਤੈਨੂੰ ਬਿਮਾਰੀ ਲੱਗੀ ਹੈ ਤੇ ਇਹ ਇਸ ਕਰਕੇ ਲੱਗੀ ਹੈ, ਉਹ ਇਨਸਾਨ ਤੋਂ ਮਾਫੀ ਮੰਗ ਲੈ, ਉਹ ਸਿੱਖ ਤੋਂ ਮਾਫੀ ਮੰਗ ਲੈ, ਉਹਦੇ ਚਰਨਾਂ 'ਚ ਡਿੱਗ ਪਾ ਜਾ ਕੇ। ਤੇ ਫਿਰ ਭਾਈ ਸੁਬੇਗ ਸਿੰਘ ਨੂੰ ਭੇਜਿਆ ਗਿਆ ਸੀ। ਚੰਗਿਆ ਇਨਸਾਨਾਂ ਨੇ ਰਹਿ ਕਰਕੇ ਭਾਈ ਤਾਰੂ ਸਿੰਘ ਨੂੰ ਪੁੱਛਿਆ ਗਿਆ, ਕਹਿੰਦੇ ਮਾਫੀ ਮੰਗਣਾ ਚਾਹੁੰਦਾ ਹੈ। ਭਾਈ ਤਾਰੂ ਸਿੰਘ ਕਹਿੰਦੇ ਪੰਥ ਦੇ ਹੱਥ ਵਿੱਚ ਫੈਸਲਾ ਹੈ, ਮੈਂ ਕਿਸੇ ਨੂੰ ਮਾਫੀ ਨਹੀਂ ਦੇ ਸਕਦਾ ਅਤੇ ਪੰਥ ਇਹ ਫੈਸਲੇ ਨੂੰ ਕਰ ਸਕਦਾ ਹੈ। ਭਾਈ ਸੁਬੇਗ ਸਿੰਘ ਜੀ ਪੰਥ ਕੋਲੇ ਪਹੁੰਚੇ ਹੈ, ਗੁਰਮਤਾ ਕੀਤਾ ਗਿਆ, ਪੰਜ ਪਿਆਰਿਆਂ ਨੇ ਅਰਦਾਸ ਕੀਤੀ ਹੈ ਤੇ ਅਰਦਾਸ ਕਰਕੇ ਭਾਈ ਤਾਰੂ ਸਿੰਘ ਦਾ ਜੋੜਾ ਹੁਕਮ ਕੀਤਾ ਪੰਜ ਪਿਆਰਿਆਂ ਨੇ ਪੰਥ ਨੇ ਵੀ ਭਾਈ ਤਾਰੂ ਸਿੰਘ ਦੀ ਜੁੱਤੀ ਜਿਵੇਂ ਜਿਵੇਂ ਇਹਦੇ ਸਿਰ ਵਿੱਚ ਵੱਜੀ ਜਾਵੇਗੀ ਉਵੇਂ ਉਵੇਂ ਇਹਦਾ ਬੰਨ ਖੁੱਲਦਾ ਜਾਵੇਗਾ। ਤੇ ਪੰਥ ਨੇ ਇਹ ਵੀ ਫੈਸਲਾ ਲੈ ਲਿਆ ਸੀ ਵੀ ਇਹ ਪਾਪੀ ਨੇ ਮਰਨਾ ਤਾਂ ਜ਼ਰੂਰ ਹੈ, ਪਰ ਸਿੰਘ ਦੀਆਂ ਜੁੱਤੀਆਂ ਇਹਦੇ ਸਿਰ ਦੇ ਵਿੱਚ ਪੈਣੀਆਂ ਚਾਹੀਦੀਆਂ। ਆਓ ਗੱਡੀ ਦੀ ਤਰਜ਼ ਤੇ ਮੇਰੇ ਸਾਥੀ ਭਾਈ ਤਾਰੂ ਸਿੰਘ ਦਾ ਜੋੜਾ ਜਿਵੇਂ ਲਾਹ ਕੇ ਜ਼ਕਰੀਏ ਖਾਨ ਦੇ ਮਾਰਦੇ ਐ ਤੇ ਜਿਵੇਂ ਉਹ ਨਰਕਾਂ ਨੂੰ ਜਾਂਦਾ, ਉਹਨਾਂ ਬੁੱਲਾਂ ਨੂੰ ਸਾਥੀ ਇਹ ਇਹੋ ਕਹਿ ਰਹੇ।
ਸਦਾ ਜੀਵਣਾ ਨਹੀਂ ਜਹਾਨ ਅੰਦਰ, ਸਦਾ ਜੀਵਣਾ ਨਹੀਂ ਜਹਾਨ ਅੰਦਰ, ਤੇ ਖਿੜੀ ਰਹਿਣੀ ਏ ਸਦਾ ਗੁਲਜ਼ਾਰ ਨਹੀਂ। ਸਦਾ ਜ਼ਾਲਮ ਦੀ ਰਹਿੰਦੀ ਨਾ ਜਾਰ ਸ਼ਾਹੀ, ਤੇ ਸਦਾ ਜ਼ਾਲਮਾਂ ਹੱਥ ਤਲਵਾਰ ਨਹੀਂ। ਆ ਰੰਗ ਬਦਲਦੀ ਹੀ ਰਹਿੰਦੀ ਏ ਸਦਾ ਕੁਦਰਤ, ਵਕਤ ਬਣਦਾ ਕਿਸੇ ਦਾ ਯਾਰ ਨਹੀਂ। ਹੁੰਦੀ ਸੱਚ ਦੀ ਜਿੱਤ ਅਖੀਰ ਲੋਕੋ, ਬੇੜੀ ਪਾਪ ਦੀ ਹੋਮ ਦੀ ਪਾਰ ਨਹੀਂ। ਉਹ ਬੇੜੀ ਪਾਪ ਦੀ ਹੋਮ ਦੀ ਪਾਰ ਨਹੀਂ।
ਸੂਬੇ ਵਾਸਤੇ ਸੁਬੇਗ ਸਿੰਘ ਚੱਲਿਆ, ਕੋਲ ਭਾਈ ਤਾਰੂ ਸਿੰਘ ਦੇ ਹਾਲ ਦੱਸਿਆ।
ਹਾਲ ਦੱਸਿਆ ਖੋਲ ਕੇ ਸਾਰਾ,
ਸੂਬੇ ਨਾਲ ਜੋ ਜੋ ਬੀਤਦੀ ਕਹਿੰਦਾ ਵਾਸਤਾ,
ਕਹਿੰਦਾ ਵਾਸਤਾ ਗੁਰੂ ਦਾ ਪਾ ਕੇ।
ਸਿੰਘਾ ਮੇਰੀ ਜਾਨ ਰੱਖ ਲੈ ਅੱਗੋਂ ਮੋੜ ਕੇ।
ਮੋੜ ਕੇ ਸੁਣਾਇਆ ਤਾਰੂ ਸਿੰਘ ਨੇ।
ਅਸੀਂ ਨਹੀਂ ਉਹ ਦੱਸ ਸਕਦੇ ਕੋਲ ਖਾਲਸਾ,
ਕੋਲ ਖਾਲਸਾ, ਖਾਲਸਾ ਕੋਲ ਖਾਲਸਾ ਪੰਥ ਦੇ ਜਾਓ।
ਦੱਸਣਗੇ ਇਲਾਜ ਇਸ ਦਾ ਉਸ
ਉਸੇ ਵਕਤ ਸੁਬੇਗ ਸਿੰਘ ਤੁਰਿਆ,
ਹਰੀ ਮੰਦਰ ਪਹੁੰਚਾ ਆਣ ਕੇ ਸੂਬੇ ਵਾਸਤੇ।
ਸੂਬੇ ਵਾਸਤੇ ਬੇਨਤੀ ਕੀਤੀ।
ਹੱਥ ਜੋੜ ਸਿੰਘਾਂ ਸਾਹਮਣੇ ਸਿੰਘਾਂ ਆਖਿਆ,
ਆ ਸਿੰਘਾਂ ਆਖਿਆ ਮਾਫ ਨਹੀਂ ਕਰਨਾ,
ਇਹੋ ਜਿਹੇ ਚੰਡਾਲ ਦੇ ਤਾਈਂ ਕੁਝ ਦੁੱਖ ਤਾਂ,
ਕੁਝ ਦੁੱਖ ਤਾਂ ਜ਼ਰੂਰ ਘੱਟ ਸਕਦਾ।
ਜਾਨ ਇਹਦੀ ਨਹੀਂ ਬਚਣੀ ਲੈ ਕੇ ਆਗਿਆ,
ਲੈ ਕੇ ਆਗਿਆ, ਆਗਿਆ ਲੈ ਕੇ ਆਗਿਆ ਸਿੰਘਾਂ ਤੋਂ ਮੁੜਿਆ।
ਸੂਬੇ ਤਾਈਂ ਆਣ ਦੱਸਿਆ, ਸੂਬਾ ਆਖਦਾ,
ਸੂਬਾ ਆਖਦਾ ਕਰੋ ਹੁਣ ਛੇਤੀ।
ਸਿੰਘਾਂ ਨੇ ਹੈ ਜਿਵੇਂ ਦੱਸਿਆ, ਹੋ ਇਸ ਵਕਤ
ਉਸ ਵਕਤ ਲਿਆ ਕੇ ਜੋੜਾ ਸਿੰਘ ਦਾ,
ਸੂਬੇ ਸਿਰ ਲੱਗੇ ਮਾਰਨੇ, ਜਿਉਂ ਜਿਉਂ ਮਾਰਦੇ,
ਜਿਉਂ ਜਿਉਂ ਮਾਰਦੇ ਪਿਸ਼ਾਬ ਆਉਂਦਾ ਖੁੱਲ ਕੇ।
ਹੱਟ ਜਾਣ ਬੰਦ ਹੋ ਜਾਵੇ। ਬਾਈ ਦਿਨ ਸੀ,
ਬਾਈ ਦਿਨ ਸੀ ਇਸੇ ਤਰ੍ਹਾਂ ਲੰਘ ਗਏ।
ਜੁੱਤੀਆਂ ਦੀ ਮਾਰ ਖਾਂਦਿਆਂ ਅੰਤ ਕੀਤੀਆਂ,
ਅੰਤ ਕੀਤੀਆਂ ਤਾਈਂ ਪਛਤਾਉਂਦਾ
ਕੂਚ ਇਸ ਦੁਨੀਆ ਤੋਂ
ਕਰ ਗਿਆ, ਕਰ ਗਿਆ, ਜੁੱਤੀਆਂ ਦੀ ਮਾਰ ਖਾਂਦਿਆਂ ਪਾਪੀ ਮਰ ਗਿਆ। ਓ।
ਮੇਰੇ ਧੰਨ ਗੁਰੂ ਨਾਨਕ ਨੇ ਬੂਟਾ ਹੈ ਸਿੱਖੀ ਦਾ ਲਾਇਆ, ਇਹ ਕਦੇ ਵੀ ਸੁੱਕਦਾ ਨਹੀਂ, ਇਹਦੇ ਖੂਨ ਜੜ੍ਹਾਂ ਵਿੱਚ ਪਾਇਆ। ਸਿਰ ਧੜ ਤੋਂ ਲਾਹ ਸੁੱਟਿਆ ਜੋ ਚੜ੍ਹ ਸਾਡੇ ਤੇ ਆਇਆ, ਅਜੀਤ ਬਾਲ ਦੇ ਪਾਰਸ ਨੇ ਤਾਂਹੀਓ ਸੱਚੋ ਸੱਚ ਸੁਣਾਇਆ। ਜਿਵੇਂ ਜਿਵੇਂ ਖਾਨ ਦੇ ਜੁੱਤੀਆਂ ਪੈਂਦੀਆਂ ਤੇ ਉਵੇਂ ਉਵੇਂ ਆਰਾਮ ਆਉਂਦਾ ਹੈ। ਥੋੜਾ ਥੋੜਾ ਬੰਨ ਖੁੱਲਿਆ ਖਾਨ ਦਾ, ਤੇ ਖਾਨ ਆਪਣੇ ਆਪ ਕਹਿ ਰਿਹਾ ਵੀ ਮੇਰੇ ਜੁੱਤੀਆਂ ਜ਼ੋਰ ਜ਼ੋਰ ਦੀ ਮਾਰੋ, ਕਿਉਂਕਿ ਜ਼ੋਰ ਦੀ ਵੱਜਦੀ ਹੈ, ਆਰਾਮ ਆਉਂਦਾ ਹੈ। ਤੇ ਇਹਦੇ ਜੁੱਤੀਆਂ ਪੈ ਰਹੀਆਂ ਪਾਪੀ ਦੇ ਟਿਕਾਣੇ ਦੇ ਥਾਂ ਵੱਜ ਗਈ ਜੁੱਤੀ। ਕਹਿੰਦੇ ਇੱਕੀ ਬਾਈ ਦਿਨ ਜਿੰਨਾ ਦਿਨ ਸਿੰਘ ਦਾ ਚੌਂਕੜਾ ਲੱਗਾ ਰਿਹਾ ਨਾ, ਜਿੰਨੇ ਦਿਨ ਜਪ ਤਪ ਕਰਦੇ ਰਹੇ ਨੇ, ਭਾਈ ਤਾਰੂ ਸਿੰਘ ਜੀ ਬੈਠੇ ਉਡੋਲ ਬਿਰਤੀ ਦੇ ਵਿੱਚ, ਤੇ ਉਹਨੇ ਦਿਨ ਹੀ ਇਹਦੇ ਜੁੱਤੀਆਂ ਪੈਂਦੀਆਂ ਰਹੀਆਂ। ਜੁੱਤੀਆਂ ਮਾਰਦੇ ਸੀ ਤਾਂ ਬੰਨ ਖੁੱਲਦਾ ਸੀ, ਨਹੀਂ ਫਿਰ ਦਰਦ ਦੇ ਨਾਲ ਵਿਆਕੁਲ ਹੋ ਜਾਂਦਾ ਸੀ।
ਇਹ ਇੱਕੀ ਬਾਈ ਦਿਨ ਜੁੱਤੀਆਂ ਖਾ ਕੇ ਕੁੰਭੀ ਨਰਕਾਂ ਨੂੰ ਚਲਾ ਗਿਆ, ਟਿਕਾਣੇ ਤੇ ਵੱਜ ਗਈ, ਖਤਮ ਹੋ ਗਈ ਕਹਾਣੀ। ਇਹ ਪਾਪੀ ਪਾਪ ਕਮਾਉਂਦਾ ਹੋਇਆ ਦੁਨੀਆ ਤੋਂ ਚਲਾ ਗਿਆ। ਤੇ ਇਧਰ ਭਾਈ ਤਾਰੂ ਸਿੰਘ ਨੂੰ ਵੀ ਸੁਨੇਹਾ ਪੁੱਜਿਆ। ਭਾਈ ਤਾਰੂ ਸਿੰਘ ਨੂੰ ਪਤਾ ਲੱਗਿਆ ਵੀ ਇਹ ਖਾਨ ਜ਼ਕਰੀਆ ਇਹ ਨਰਕਾਂ ਨੂੰ ਚਲਾ ਗਿਆ ਏ। ਤੇ ਭਾਈ ਤਾਰੂ ਸਿੰਘ ਨੇ ਵੀ ਅਰਦਾਸ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ। ਕਹਿੰਦੇ ਪਾਤਸ਼ਾਹ, ਮੈਂ ਮੂੰਹੋਂ ਬਚਨ ਕੱਢ ਬੈਠਾ ਸੀ ਵੀ ਮੈਂ ਜੁੱਤੀ ਦੇ ਮੂਹਰੇ ਲਾ ਕੇ ਖਾਨ ਨੂੰ ਲੈ ਕੇ ਜਾਵਾਂਗਾ, ਤੁਸੀਂ ਉਹ ਕਿਰਪਾ ਕੀਤੀ ਹੈ ਪਾਤਸ਼ਾਹ, ਪੂਰਾ ਹੋਇਆ ਬਚਨ। ਹੁਣ ਕਿਰਪਾ ਕਰੋ ਮੈਨੂੰ ਨਿਮਾਣੇ ਨੂੰ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਿਓ, ਢੋਈ ਦਿਓ। ਮੇਰੇ ਪਾਤਸ਼ਾਹ ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਅਰਦਾਸ ਕਰਕੇ ਭਾਈ ਤਾਰੂ ਸਿੰਘ ਇਹਨਾਂ ਨੂੰ ਇਸ਼ਨਾਨ ਵੀ ਕਰਵਾਇਆ ਗਿਆ ਤੇ ਇਸ਼ਨਾਨ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਲ ਪਾਇਆ ਗਿਆ ਤੇ ਭਾਈ ਤਾਰੂ ਸਿੰਘ ਪ੍ਰਮਾਤਮਾ ਦੇ ਚਰਨਾਂ ਕਮਲਾਂ ਦੇ ਵਿੱਚ ਲੀਨ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਦੇ ਇਸ ਯੋਧੇ ਦੀ ਕੁਰਬਾਨੀ ਨੂੰ, ਲਸਾਨੀ ਸ਼ਹਾਦਤ ਨੂੰ ਕਰੋੜਾਂ ਵਾਰ ਨਮਸਕਾਰਾਂ। ਗੁਰੂ ਸਾਹਿਬ ਜੀ ਕਿਰਪਾ ਕਰਨ। ਪਾਤਸ਼ਾਹ ਦਾ ਇਤਿਹਾਸ ਕਹਿੰਦਿਆਂ ਹੋਇਆਂ ਗੁਰਬਾਣੀ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ। ਗੁਰੂ ਸਾਹਿਬ ਬਖਸ਼ਣਹਾਰੇ ਨੇ, ਗੁਨਾਹਾਂ ਦੀ ਮਾਫੀ ਦੇਣਗੇ। ਸਾਡੀਆਂ ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਹੋਣ। ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਵਜ਼ੀਰ ਸਾਹਿਬਾਨ ਬਾਬਾ ਜੀ ਬਾਬਾ ਮਨਦੀਪ ਸਿੰਘ ਜੀ ਆਪ ਸੰਗਤਾਂ ਨੂੰ ਆਉਣ ਵਾਲੇ ਸਮੇਂ ਬਾਰੇ ਜਾਣਕਾਰੀ ਦੇਣਗੇ, ਸਰਵਣ ਕਰਾਉਣਗੇ ਜੀ। ਫਤਿਹ ਦੀ ਸਾਂਝ ਪਾਓ, ਪਿਆਰ ਤੇ ਸਤਿਕਾਰ ਦੇ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।